ਕਪੂਰਥਲਾ ਮਹੱਲਾ ਕੇਸਰੀ ਬਾਗ ਸੇਵਾ ਮੁਕਤ ਪੁਲਿਸ ਕਾਂਸਟੇਬਲ ਸਤਪ੍ਰਕਾਸ਼ ਦੇ ਉਸਦੇ ਭਤੀਜੇ ਰਾਮ ਗੋਪਾਲ ਭੰਡਾਰੀ ਨੇ ਡਾਕਖਾਨੇ ਵਿੱਚ ਕੰਮ ਕਰਨ ਵਾਲੇ ਕਿਸ਼ੋਰ ਚੰਦ ਨਾਲ ਮਿਲ ਕੇ ਡਾਕ ਖਾਤੇ ਵਿੱਚ ਪਈ ਕਰੋੜਾਂ ਰੁਪਏ ਦੀ ਰਕਮ ਹੜੱਪ ਕੇ ਗੈਰ ਕਾਨੂੰਨੀ ਢੰਗ ਨਾਲ ਕਰੋੜਾਂ ਰੁਪਏ ਦੀ ਜਾਇਦਾਦ ਆਪਣੇ ਨਾਂ ਕਰਵਾ ਲਈ ਅਤੇ ਸਹਿਕਾਰੀ ਬੈਂਕ ਵਿੱਚੋਂ ਵੀ ਐਫ ਡੀ ਵੀ ਕਰਵਾ ਲਈ ਹੈ। ਜ਼ਿਕਰਯੋਗ ਹੈ ਕਿ ਸੇਵਾ ਮੁਕਤ ਪੁਲਿਸ ਕਾਂਸਟੇਬਲ ਸਤਪ੍ਰਕਾਸ਼ ਦਾ ਆਪਣਾ ਕੋਈ ਬੱਚਾ ਨਹੀਂ ਹੈ। ਕਈ ਸਾਲ ਪਹਿਲਾਂ ਸੇਵਾ ਮੁਕਤ ਪੁਲਿਸ ਕਾਂਸਟੇਬਲ ਸਤਪ੍ਰਕਾਸ਼ ਨੇ ਕਾਨੂੰਨੀ ਪ੍ਰਕਿਰਿਆ ਅਨੁਸਾਰ ਦੋ ਬੱਚਿਆਂ ਨੂੰ, ਇੱਕ ਲੜਕੀ ਅਤੇ ਇੱਕ ਲੜਕੇ ਨੂੰ ਗੋਦ ਲਿਆ ਸੀਗਾ। ਉਸ ਨੂੰ ਆਪਣਾ ਵਾਰਿਸ ਬਣਾਇਆ ਸੀ। ਦੋ ਬੱਚਿਆਂ ਵਿੱਚੋਂ ਸੇਵਾ ਮੁਕਤ ਪੁਲਿਸ ਨੇ ਲੜਕੀ ਦਾ ਵਿਆਹ ਕੀਤਾ ਸੀ, ਮੁੰਡੇ ਦਾ ਅਜੇ ਵਿਆਹ ਕਰਨਾ ਸੀ। ਪਿਛਲੇ ਕੁਝ ਮਹੀਨੇ ਪਹਿਲਾਂ ਬਜ਼ੁਰਗ ਸੇਵਾ ਮੁਕਤ ਪੁਲਿਸ ਕਾਂਸਟੇਬਲ ਸਤਪ੍ਰਕਾਸ਼ ਨੂੰ ਉਸ ਦਾ ਭਤੀਜਾ ਰਾਮ ਗੋਪਾਲ ਭੰਡਾਰੀ ਚੁੱਕ ਕੇ ਲੈ ਗਿਆ। ਪੇਸ਼ੇ ਤੋਂ ਇੱਕ ਪ੍ਰਾਈਵੇਟ ਬੈਂਕ ਵਿੱਚ ਮੈਨੇਜਰ ਹੈ। ਬਜ਼ੁਰਗ ਸਤਪ੍ਰਕਾਸ਼ ਨੇ ਗੈਰ ਕਾਨੂੰਨੀ ਤਰੀਕਿਆਂ ਨਾਲ ਸਹਿਕਾਰੀ ਬੈਂਕ ਵਿੱਚ ਜਮ੍ਹਾਂ ਕਰਵਾਈ ਕਰੋੜਾਂ ਰੁਪਏ ਦੀ ਐਫ ਡੀ ਅਤੇ ਜਾਇਦਾਦ ਹਾਸਲ ਕਰ ਲਈ ਹੈ, ਜਦਕਿ ਪਿਤਾ ਦੀ ਜਮ੍ਹਾਂ ਕਰਵਾਈ ਗਈ ਐਫ ਡੀ ਵੀ। ਬਜ਼ੁਰਗ ਸੇਵਾ ਮੁਕਤ ਪੁਲਿਸ ਅਧਿਕਾਰੀ ਨੇ ਗੋਦ ਲਏ ਬੱਚਿਆਂ ਪੁੱਤਰ ਸੰਜੀਵ ਕੁਮਾਰ ਅਤੇ ਲੜਕੀ ਸਰੋਜ ਨੂੰ ਜਦੋਂ ਪਤਾ ਲੱਗਿਆ ਕਿ ਉਸਦੇ ਜੀਜਾ ਦੇ ਲੜਕੇ ਰਾਮ ਗੋਪਾਲ ਭੰਡਾਰੀ ਨੇ ਉਹਨਾਂ ਦੇ ਨਾਂ ਤੇ ਕਰੋੜਾਂ ਰੁਪਏ ਦੀ ਜਾਇਦਾਦ ਅਤੇ ਐਫ ਡੀ, ਮੁਹੱਲਾ ਕੇਸਰੀ ਬਾਗ ਅਤੇ ਸਮਾਜ ਸੇਵੀ ਅਵੀ ਰਾਜਪੂਤ ਨੇ ਪੀੜਤ ਪਰਿਵਾਰ ਦੇ ਹੱਕ ਵਿੱਚ ਖੜੇ ਹੋ ਕੇ ਮੀਡੀਆ ਰਾਹੀਂ ਐਸਐਸਪੀ ਜ਼ਿਲ੍ਹਾ ਕਪੂਰਥਲਾ ਤੋਂ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਤੇ ਦੋਸ਼ੀਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਜ਼ਿਕਰਯੋਗ ਹੈ ਕਿ ਰਾਮ ਗੋਪਾਲ ਭੰਡਾਰੀ ਪਹਿਲਾਂ ਵੀ ਕਪੂਰਥਲਾ ਵਿੱਚ ਇੱਕ ਬਜ਼ੁਰਗ ਔਰਤ ਨਾਲ ਕਰੋੜਾਂ ਰੁਪਏ ਦੀ ਠੱਗੀ ਮਾਰ ਚੁੱਕਿਆ ਹੈ। ਸਾਰਾ ਕੀ ਹੈ ਮਾਮਲਾ, ਸੁਣੋ ਪੂਰੀ ਖਬਰ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਹਾਂਜੀ, ਕਿਹੜਾ ਮਹੱਲਾ ਵਾ?
ਕੇਸਰੀ ਬਾਗ।
ਕਿੰਨੇ ਟਾਈਮ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਸਾਨੂੰ ਹੋ ਗਏ ਤੀਹ ਪੈਂਤੀ ਸਾਲ ਸਾਨੂੰ ਵੀ ਹੋ ਗਏ ਇੱਥੇ ਰਹਿੰਦੇ।
ਤਾਂ ਜਿਹੜੀ ਸਤ ਪ੍ਰਕਾਸ਼ ਦੁਆਰਾ ਜਿਹੜਾ ਕਿ ਬੱਚਾ ਅਡੋਪਟ ਕੀਤਾ ਗਿਆ ਵਾ, ਹੁਣ ਰਾਮ ਪ੍ਰਕਾਸ਼ ਭੰਡਾਰੀ ਵੱਲੋਂ ਉਹਦਾ ਹੱਕ ਵੀ ਖੋਇਆ ਜਾ ਰਿਹਾ ਵਾ, ਤਾਂ ਕਿੱਦਾਂ ਦੇਖਦੇ ਮਹੱਲੇ ਵੱਲੋਂ?
ਹਾਂਜੀ, ਅਸੀਂ ਤਾਂ ਦੇ ਇਹ ਚਾਹੁੰਦੇ ਹਾਂ ਜੀ, ਇਸ ਬੱਚੇ ਨੂੰ ਇਨਸਾਫ ਦਵਾਇਆ ਜਾਵੇ। ਹਾਂਜੀ, ਪ੍ਰਸ਼ਾਸਨ ਨੂੰ ਇਹਦਾ ਖਿਆਲ ਰੱਖਣਾ ਚਾਹੀਦਾ ਹੈਗਾ ਵਾ। ਸਤਪਾਲ ਜਿਹੜਾ ਹੈਗਾ ਵਾ, ਦੋ ਢਾਈ ਮਹੀਨੇ ਤੋਂ ਉਹਦੀ ਭੈਣ ਲੈ ਗਈ ਸੀ ਇਹਨੂੰ ਇੱਥੋਂ। ਉਹ ਦੋ ਢਾਈ ਮਹੀਨਿਆਂ ਦੇ ਵਿੱਚ ਵਿੱਚ ਸਾਨੂੰ ਨਹੀਂ ਪਤਾ ਕਿ ਇਹਦੇ ਪੈਸੇ ਉਹਨਾਂ ਨੇ ਕਿੱਦਾਂ ਕਢਾਏ, ਕਿੱਦਾਂ ਨਹੀਂ ਕਢਾਏ ਗਏ, ਕਿਉਂਕਿ ਇਹ ਉਰਦੂ 'ਚ ਸਾਈਨ ਕਰਦਾ ਹੈਗਾ ਵਾ ਤੇ ਉਰਦੂ ਅੱਜ ਕੱਲ੍ਹ ਕਿਸੇ ਨੂੰ ਨਹੀਂ ਆਉਂਦਾ ਗਾ, ਤੇ ਉਹ ਧੋਖੇ ਦੇ ਨਾਲ ਹੀ ਪੈਸੇ ਇਹਨਾਂ ਨੇ ਕਢਵਾਏ ਹੈਗੇ ਜਾਂ ਕੁਛ ਵੀ ਕਿਹਾ ਕਿ ਇਹਨਾਂ ਨੇ। ਸਤਪਾਲ ਨੇ ਆਪ ਤੱਕ ਇਹ ਦੇ ਨਹੀਂ ਸਕਦਾ, ਕਿਸੇ ਨੂੰ ਦਸ ਰੁਪਈਏ ਨਹੀਂ ਦਿੰਦਾ ਗਾ ਇਹ। ਹਾਂਜੀ, ਤੇ ਹੁਣ ਇਹਦੀ ਹਾਲਤ ਇੱਥੇ ਜਦੋਂ ਇਹਦਾ ਇਦਾਂ ਦਾ ਮਰਨ ਵਾਲਾ ਹੋ ਗਿਆ ਤੇ ਇਹਨੂੰ ਇੱਥੇ ਛੱਡ ਗਿਆ।
ਸੰਜੀਵ ਜੋਗੇ।
ਤੇ ਇਹ ਨਹੀਂ ਸਾਨੂੰ ਪਤਾ ਵੀ ਕਦੋਂ ਛੱਡ ਕੇ ਗਿਆ, ਕਦੋਂ ਨਹੀਂ। ਫਿਰ ਇਹਦੀ ਬੇਟੀ ਜਿਹੜੀ ਸਰੋਜ ਹੈਗੀ ਆ, ਉਹ ਆਈ ਆ ਹੁਣ ਦਸ ਪੰਦਰਾਂ ਦਿਨ ਹੋ ਗਏ, ਉਹ ਇਹਦੀ ਦੇਖਭਾਲ ਕਰਦੀ ਹੈਗੀ ਆ। ਹਾਂਜੀ।
ਨਹੀਂ, ਜ- ਅਹ ਜਿੱਦਾਂ ਤੁਸੀਂ ਕਹਿ ਰਹੇ ਕਿ ਜਿਹੜਾ ਕਿ ਰਾਮ ਪ੍ਰਕਾਸ਼ ਭੰਡਾਰੀ, ਕਿ
ਹਾਂਜੀ,
ਰਾਮ ਗੋਪਾਲ,
ਰਾਮ ਗੋਪਾਲ ਭੰਡਾਰੀ, ਪਹਿਲਾਂ ਵੀ ਇਹਨਾਂ ਨੂੰ ਇਹ ਕਹਿ ਲਓ ਕਿ ਇਹ ਜਾ ਕੇ ਕਿਤੇ ਨਾ ਕਿਤੇ ਝੂਠ ਬੋਲ ਕੇ ਪ੍ਰਾਪਰਟੀ ਇਹਨਾਂ ਦੇ ਇਹਨਾਂ ਦੇ ਬੱਚੇ ਦਾ ਹੱਕ ਖ- ਖੋਇਆ ਵਾ।
ਹਾਂਜੀ, ਹਾਂਜੀ ਹਾਂਜੀ।
ਤਾਂ ਹੁਣ ਇੱਧਰ ਬੰਦੇ ਦੇ ਉੱਤੇ ਕੀ ਕਾਰਵਾਈ ਕੀ ਹੋਣੀ ਚਾਹੀਦੀ?
ਇਹ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ। ਪੁਲਿਸ ਕੋ ਅਸੀਂ ਇਨਸਾਫ ਮੰਗਦੇ ਹੈਗੇ ਆ। ਇਸ ਬੱਚੇ ਨੂੰ ਇਸ ਜਾਇਦਾਦ ਦਾ ਇਹਦਾ ਹਿੱਸਾ ਮਿਲਣਾ ਚਾਹੀਦਾ।
ਕੀ ਆਉਣ ਵਾਲੇ ਟਾਈਮ ਤੇ ਮਹੱਲੇ ਵੱਲੋਂ ਵੀ, ਮਹੱਲੇ ਵਾਸੀਆਂ ਵੱਲੋਂ ਵੀ ਇਹ ਅ, ਜਿਹੜਾ ਕਿ ਇਹਦੇ ਖਿਲਾਫ ਕੋਈ ਲਿਖਤੀ ਕਰ ਕੰਪਲੇਂਟ ਦਿੱਤੀ ਜਾਊਗੀ ਐਸਐਸਪੀ ਸਾਹਿਬ ਨੂੰ?
ਦਿੱਤੀ ਜਾਊਗੀ, ਜ਼ਰੂਰ ਦਿੱਤੀ ਜਾਊਗੀ। ਜੇ ਇਹਨੂੰ ਇਨਸਾਫ ਨਾ ਮਿਲਿਆ ਤੇ ਅ, ਸਾਰੇ ਮਹੱਲਾ ਇਕੱਠਾ ਹੋ ਕੇ ਇਨਸਾਫ ਮੰਗੂਗਾ ਤੇ ਰਿਪੋਰਟ ਦਿਆਂਗੇ ਅਸੀਂ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਸੰਜੀਵ ਕੁਮਾਰ।
ਹਾਂਜੀ, ਕਿਹੜਾ ਮਹੱਲਾ ਵਾ?
ਕੇਸਰੀ ਬਾਗ।
ਮਤਲਬ ਕਿ ਕੀ ਤੁਹਾਡੇ ਫਾਦਰ ਦਾ ਕੀ ਨਾਮ ਆ?
ਸਤ ਪ੍ਰਕਾਸ਼।
ਹਾਂਜੀ, ਤੇ ਕਿਹਨਾਂ ਵੱਲੋਂ ਤੁਹਾਡੇ ਨਾਲ ਠੱਗੀ ਕੀਤੀ ਗਈ ਤੇ ਕਿਸ ਤਰੀਕੇ ਨਾਲ ਠੱਗੀ ਕੀਤੀ ਗਈ?
ਸਰ, ਇੱਕ ਗੀਤਾ ਰਾਣੀ ਭੂਆ ਸਾਡੀ ਜਿਹੜੀ ਹੈਗੀ ਆ, ਤੇ ਉਹਨੇ ਕੀ ਕੀਤਾ ਕਿ ਇੱਕ ਲੱਖਾ ਲੱਖਾ ਬੰਦਾ ਲਾਇਆ ਸੀਗਾ, ਯਾਨੀ ਉਹਨੇ ਕੀਤੇ ਲੱਖਾ ਲਾ ਕੇ ਉਸ ਤੋਂ ਬਾਅਦ ਉਹਨੇ ਕੀ ਪ੍ਰੋ- ਯਾਨੀ ਉਹਨੂੰ ਮਕਾਨ ਕਿਰਾਏ 'ਤੇ ਰਹਿੰਦਾ ਸੀ ਲੱਖਾ, ਹੁਣ ਤਾਂ ਆਪਣਾ ਮਕਾਨ ਇਸ ਟਾਈਮ ਬਣਾ ਲਿਆ ਵਾ, ਤੇ ਉਹਦੇ ਵਿੱਚ ਰਾਮਗੋਪਾਲ ਭੰਡਾਰੀ ਵੀ ਹੈਗਾ ਵਾ। ਇਹਨਾਂ ਨੇ H D F C bank ਵਿੱਚ ਯਾਨੀ ਕਿ ਸਾਡੇ ਜਿਹੜੀ ਡਾਕਖਾਨੇ ਜਾਂ ਜੋ ਵੀ ਹੈਗਾ ਕਿ ਉਹਨਾਂ ਨੇ ਘਪਲਾ ਬਹੁਤ ਕੀਤਾ ਸਰ। ਹੁਣ ਸਾਨੂੰ ਇਹ ਨਹੀਂ ਪਤਾ ਕੀ ਆ, ਇਹ ਕਿਹਾ ਨਹੀਂ ਜਾ ਸਕਦਾ ਸਾਨੂੰ।
ਤਾਂ ਹੁਣ ਤੁਹਾਨੂੰ ਤੁਹਾਡੇ ਮਕਾਨ ਚੋਂ ਵੀ ਬਾਹਰ ਕੱਢਣਾ ਚਾਹੁੰਦੇ ਆ?
ਮਕਾਨ 'ਚ ਮੈਨੂੰ ਧਮਕੀਆਂ ਦੇ ਗਿਆ ਸਰ, ਮੈਨੂੰ ਕਿਹਾ ਗਿਆ ਸੀ ਕਿ ਤੈਨੂੰ ਮੈਂ ਪੰਦਰ ਸੋਲਾਂ ਜਨਵਰੀ ਨੂੰ ਮਕਾਨ 'ਚੋਂ ਕੱਢ ਦੇਣਾ। ਮੈਂ ਕਿੱਥੇ ਜਾਵਾਂ ਸਰ?
ਚਲੋ ਕੋਈ ਨਹੀਂ, ਕੋਈ ਨਹੀਂ, ਹੌਸਲਾ ਕਰੋ, ਕੋਈ ਨਹੀਂ, ਜਾਣਾ ਕਿਤੇ ਨਹੀਂ, ਇੱਥੇ ਰਹਿਣਾ ਵਾ।
ਤਾਂ ਹੁਣ ਤੁਸੀਂ ਪੁਲਿਸ ਦੇ ਉੱਚ ਅਧਿਕਾਰੀ ਤੋਂ ਕੋਈ ਇਨਸਾਫ ਲਈ ਮੰਗ ਕਰਦੇ?
ਹਾਂਜੀ। ਸਰ, ਮੈਨੂੰ ਇਨਸਾਫ ਦਿਲਵਾਇਆ ਜਾਵੇ।
ਕੌਣ?
ਤਰਸੇਮ।
ਨਹੀਂ, ਤਰਸੇਮ ਨਹੀਂ ਆਇਆ।
ਨਹੀਂ।
ਮਰ ਗਿਆ ਜੀ ਉਹ।
ਨਹੀਂ, ਜਿਹੜਾ ਕਿ ਭੰਡਾਰੀ ਆ, ਭੰਡਾਰੀ ਕਹਿ ਰਹੇ ਪਏ ਆ, ਤੁਸੀਂ ਇਹਨੂੰ ਪ੍ਰਾਪਰਟੀ ਆਪਣੀ ਮਰਜ਼ੀ ਨਾਲ ਲਿਖ ਕੇ ਦਿੱਤੀ ਕਿ ਇਹਨੇ ਧੱਕੇ ਨਾਲ ਲਿਖਵਾਈ ਤੁਹਾਡੇ ਕੋਲ?
ਭਾਂਜਾ ਕੋਈ।
ਉਹ ਜਿਹੜਾ ਬਬਲੂ ਨੂੰ ਤੁਸੀਂ ਪ੍ਰਾਪਰਟੀ ਆਪਣੀ ਮਰਜ਼ੀ ਨਾਲ ਲਿਖ ਕੇ ਦਿੱਤੀ ਆਪਣੇ ਭਾਂਜੇ ਨੂੰ ਕਿ ਇਹਨੂੰ ਚ- ਇਹ ਧੱਕੇ ਨਾਲ ਲਿਖਵਾਈ ਤੁਹਾਡੇ ਕੋਲ ਬਬਲੂ ਨੇ?
ਉਹ ਮੈਂ ਕਿਹਾ ਕੁਝ ਜਿਹੜਾ ਮੈਂ ਆਪਣੇ ਮਕਾਨ ਵਿੱਚ ਆਪਣੇ ਪੈਸੇ ਮੰਗਦਾ, ਉਹਨੂੰ ਕੁਝ ਨਹੀਂ, ਕੋਈ ਪੈਸੇ ਨਹੀਂ ਸੀ।
ਅੱਛਾ, ਕਹਿ ਬਬਲੂ ਨੇ ਧੱਕੇ ਨਾਲ ਲਿਖਵਾਈ ਹੈ, ਇਹੀ ਗੱਲ ਹੈ ਨਾ?
ਹਾਂਜੀ।
ਜੀ ਅਭੀ ਜੀ, ਕੀ ਮਾਮਲਾ ਸੀ ਜਿਹੜਾ ਕਿ ਅੱਜ ਤੁਸੀਂ ਮਹੱਲਾ ਕੇਸਰੀ ਬਾਗ ਦੇ ਵਿੱਚ ਆਏ ਆ, ਤਾਂ ਕੀ ਮਾਮਲਾ ਕੀ ਸੀ ਪਰਿਵਾਰ ਦਾ?
ਮੈਂ ਅਭੀ ਰਾਜਪੂਤ ਸੇਵਾ ਦਾ ਹਲਕਾ ਕਪੂਰਥਲਾ। ਤੁਸੀਂ ਸਾਰੇ ਜਾਣਦੇ ਹੋ, ਮੈਂ ਹਮੇਸ਼ਾ ਆਪਣੇ ਹਲਕੇ ਦੇ ਆਮ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦੇ ਵਿੱਚ ਕੋਸ਼ਿਸ਼ ਕੀਤੀ ਆ। ਅੱਜ ਮੇਰੇ ਕੋਲ ਜਦੋਂ ਅਪਰੋਚ ਕੀਤੀ ਗਈ ਸੰਜੀਵ ਜੀ ਵੱਲੋਂ, ਇਹਨਾਂ ਜਿਹੜੇ ਸਿਸਟਰ ਤੁਹਾਡੇ ਲੱਗਦੇ, ਚਾਚੀ ਜੀ ਲੱਗਦੇ, ਭੂਆ ਜੀ ਆ, ਸਰੋਜ ਜੀ, ਇਹਨਾਂ ਸਾਰਿਆਂ ਵੱਲੋਂ ਜਦੋਂ ਮਹੱਲਾ ਵਾਸੀਆਂ ਵੱਲੋਂ ਮੈਨੂੰ ਅਪਰੋਚ ਕੀਤੀ ਗਈ, ਇਹਨਾਂ ਨੇ ਦੱਸਿਆ ਕਿ ਇਹਨਾਂ ਦਾ ਜੋ ਜੋ ਇਹਨਾਂ ਦਾ ਗਲਤ ਵਤੀਰਾ ਜਿਹੜਾ ਹੋਇਆ ਵਾ, ਇਹ ਲੜਕਾ ਵਾ ਸੰਜੀਵ, ਜਿਹਨੂੰ ਅਡੋਪਟ ਕੀਤਾ ਇਹ ਸਤਪਾਲ ਆਈ ਪੂਰਾ ਨਾਮ ਸਤਪਾਲ, ਜੋ ਕਿ ਮੁਹੱਲਾ ਕੇਸਰੀ ਬਾਗ ਰਹਿਣ ਵਾਲੇ ਆ, ਜਿਹੜੇ ਕਿ ਪੰਜਾਬ ਪੁਲਿਸ ਤੋਂ ਰਿਟਾਇਰਡ ਕੀ ਸੀਗੇ ਜੀ, ਹਵਲਦਾਰ, ਹਵਲਦਾਰ ਸੀਗਾ, ਪੈਮਾਨਾ ਦਿੰਦੇ ਸੀ, ਜੋ ਕਿ ਉਹ ਰਿਟਾਇਰਡ ਆ। ਤੇ ਇਹਨੂੰ ਤੇ ਇਹਨਾਂ ਦੀ ਸਿਸਟਰ ਨੂੰ ਅਡੋਪਟ ਕੀਤਾ ਗਿਆ ਸੀ ਤਕਰੀਬਨ ਜਦੋਂ ਇਹ ਪੰਜ ਕੁ ਸਾਲ ਦੇ ਸੀਗੇ। ਇਹਨਾਂ ਕੋਲ ਅਡੋਪਸ਼ਨ ਦੇ ਸਰਟੀਫਿਕੇਟ ਵੀ ਹੈਗੇ ਆ, ਜਿਹੜੇ ਕਿ ਸਾਡੇ ਕੋਲ ਮੌਜੂਦ ਵੀ ਆ। ਤੇ ਸੰਜੀਵ ਕੁਮਾਰ ਜਿਹੜਾ ਅਡੋਪਸ਼ਨ ਸਰਟੀਫਿਕੇਟ ਸਾਡੇ ਕੋਲ ਮੌਜੂਦ ਆ। ਤੇ ਇਹ ਜਿਹੜਾ ਵਾ ਸੰਜੀਵ ਨੂੰ ਜਦੋਂ ਇਹ ਵਿਚਾਰਾ ਬੜੇ ਲੰਬੇ ਸਮੇਂ ਤੋਂ, ਚਲੋ ਕੋਈ ਨਹੀਂ, ਕੋਈ ਨਹੀਂ, ਰੋਣਾ ਨਹੀਂ, ਰੋਣਾ ਨਹੀਂ ਸੰਜੀਵ ਜੀ। ਦੇਖੋ ਕਿੰਨਾ ਵਿਚਾਰਾ ਉਦਾਸ ਆ। ਪਹਿਲੋਂ ਤੇ ਇਹਦੇ ਜਿਹੜਾ ਜਿਨ੍ਹਾਂ ਦੇ ਇਹਦੇ ਜਿਹੜੇ ਫਾਦਰ ਆ ਸਤਪਾਲ ਜੀ, ਜਿਨ੍ਹਾਂ ਨੇ ਇਹਨੂੰ ਅਡੋਪਟ ਕੀਤਾ, ਪਹਿਲੋਂ ਤੇ ਵਿਚਾਰਾ ਛੋਟੀ ਉਮਰ ਤੋਂ ਹੀ ਕੰਮ ਕਰਦਾ ਰਿਹਾ, ਦੁਕਾਨਾਂ ਤੇ ਮਿਹਨਤ ਕਰਦਾ ਰਿਹਾ। ਜਿਹੜੀ ਇਹਦੀ ਤਨਖਾਹ ਸੀ ਵਿਚਾਰੇ ਦੀ, ਜੋ ਕਿ ਜੇ ਆਮ ਬੱਚਾ ਹੋਵੇ ਉਹ ਆਪਣੇ ਘਰਾਂ ਦੇ ਵਿੱਚ ਰੱਖਦਾ ਵਾ, ਇਹਦੀ ਤਨਖਾਹ ਵੀ ਜਿਹੜੀ ਆ ਉਹ ਸਤਪਾਲ ਜਿਹੜਾ ਨੇ ਇਹਨਾਂ ਪਿਤਾ ਜੀ ਜਿਹਨਾਂ ਅਡੋਪਟ ਕੀਤਾ ਉਹ ਲੈ ਕੇ ਆਉਂਦੇ ਰਹੇ। ਇਹਨੇ ਵਿਚਾਰੇ ਨੇ ਕਦੀ ਆਪਣੇ ਬਾਰੇ ਸੋਚਿਆ ਨਹੀਂ। ਤੁਸੀਂ ਆਹ ਦੇਖੋ ਮਹੱਲਾ ਸਾਰਾ ਕਿੰਨੀ ਤਾਦਾਦ ਦੇ ਵਿੱਚ ਖੜਾ ਵਾ। ਠੀਕ ਆ ਜੀ, ਆ ਸਰੋਜ ਰਾਣੀ ਜੀ ਵੀ ਖੜੇ ਨੇ ਤੇ ਇਹਨਾਂ ਦਾ ਪਰਿਵਾਰ ਵੀ ਖੜਾ ਵਾ। ਉਹ ਸਾਰੇ ਕਹਿੰਦੇ ਕਿ ਜਿਹੜਾ ਸੰਜੀਵ ਵਿਚਾਰਾ ਵਾ, ਇਹਨਾਂ ਧੱਕਾ ਹੋਇਆ। ਪਹਿਲਾਂ ਤੇ ਇਹਨੂੰ ਛੋਟੇ ਹੁੰਦਿਆਂ ਤੋਂ ਇੱਦਾਂ ਰੱਖਿਆ ਗਿਆ ਨਾ, ਇਹਨੂੰ ਵਿਚਾਰੇ ਨੂੰ ਬਚਪਨਾ ਇਹਦਾ ਵਿਚਾਰੇ ਦਾ ਇੱਦਾਂ ਹੀ ਕੰਮ ਕਾਜ ਕਰਦਾ, ਸੇਵਾ ਕਰਵਾ ਲਈ। ਇੱਕ ਉਹ ਸਾਰੀ ਸੁਪਰੀਮ ਕੋਰਟ ਦੀ ਰੂਲਿੰਗ ਵੀ ਆ ਕਿ ਜੇ ਕਿਸੇ ਨੂੰ ਅਡੋਪਟ ਕਰਦੇ ਬੱਚੇ ਨੂੰ ਸਾਰੇ ਡਾਕੂਮੈਂਟ ਦੇ ਨਾਲ, ਤੇ ਤੁਸੀਂ ਉਹਦੇ ਨਾਲ ਖਿਲਵਾੜ ਨਹੀਂ ਕਰ ਸਕਦੇ। ਸੋ ਸਤਪਾਲ ਜੀ ਨੇ ਕਈ ਕਈ ਜਗ੍ਹਾ ਤੇ ਵਿਚਾਰੇ ਨੂੰ ਕਿਰਾਏਦਾਰ ਸ਼ੋਅ ਕਰ ਦਿੱਤਾ। ਇਹਨਾਂ ਦੀ ਜਿਹੜੀਆਂ ਫਰਦਾਂ ਵਾ, ਫਰਦਾਂ ਵਿੱਚ ਵੀ ਇਹ ਬੇਟਾ ਬੋਲਦਾ ਉਹਨਾਂ ਦਾ ਵਿੱਚ। ਤੇ ਦੇਖੋ ਹੁਣ ਤੇ ਅਸੀਂ ਪੰਜਾਬ ਪੁਲਿਸ ਦੇ ਐਸਐਸਪੀ ਸਾਹਿਬ ਕੋਲ ਮੰਗ ਕਰਾਂਗੇ, ਜਲਦੀ ਹੀ ਉਹਨਾਂ ਨੂੰ ਮਿਲਾਂਗੇ ਵੀ। ਮੁਹੱਲਾ ਵਾਸੀ ਸਾਰੇ ਨਾਲ ਨੇ, ਸਾਡੀ ਵੱਡੀ ਭੈਣ ਇਹ ਵੀ ਜਿਹੜਾ ਨੇ ਪੂਰਾ ਇਹਨਾਂ ਦੀ ਮਿਹਨਤ ਕੀਤੀ, ਇਹਨਾਂ ਲਈ ਬੀੜਾ ਚੱਕਿਆ, ਉਹ ਵੀ ਨਾਲ ਨੇ। ਮੁਹੱਲਾ ਨਿਵਾਸੀ ਦਰਜਾ ਬਦਰਜਾ ਵੱਡੇ ਸੀਨੀਅਰ ਲੋਕ ਵੀ ਨਾਲ ਨੇ। ਸੋ ਅਸੀਂ ਪੰਜਾਬ ਪੁਲਿਸ ਨੂੰ ਵੀ ਇਹ ਸ਼ਿਕਾਇਤ ਕਰਾਂਗੇ ਕਿ ਜਿਹੜਾ ਅਡੋਪਸ਼ਨ ਦਾ ਮਿਸਯੂਜ਼ ਕੀਤਾ ਗਿਆ, ਸੰਜੀਵ ਨੂੰ ਉਹਦਾ ਬਣਦਾ ਹੱਕ ਨਹੀਂ ਦਿੱਤਾ ਗਿਆ। ਤੇ ਹੁਣ ਜਿਹੜੇ ਗਲਤ ਬੰਦੇ ਆ ਉਹ ਤਕਰੀਬਨ ਕਹਿੰਦੇ ਇਹਨਾਂ ਵੱਲੋਂ ਦੱਸਿਆ ਗਿਆ ਸੰਜੀਵ ਜੀ ਵੱਲੋਂ ਕਰੋੜ ਡੇਢ ਕਰੋੜ ਰੁਪਈਆ ਸੀ ਕੋਆਪਰੇਟਿਵ ਬੈਂਕ ਤੇ ਡਾਕਖਾਨੇ ਵਿੱਚ ਐਫ ਡੀ, ਕਿ ਇਹਨਾਂ ਵੱਲੋਂ ਦੱਸਿਆ ਗਿਆ ਕਿ ਉਹ ਕੋਈ ਬੰਦਾ ਵਾ ਕਿਸ਼ੋਰ ਚੰਦ ਸੀਗਾ ਜੀ ਜਿਹੜਾ ਡਾਕਖਾਨੇ ਦਾ ਸੀਗਾ, ਡਾਕਖਾਨੇ ਦਾ ਏਜੰਟ ਸੀ ਕਿਸ਼ੋਰ ਕੁਮਾਰ।
ਕਿਸ਼ੋਰ ਚੰਦ। ਹਾਂਜੀ, ਡਾਕਖਾਨੇ ਦਾ ਜਿਹੜਾ
ਤੇ ਇਹਨਾਂ ਦਾ ਜਿਹੜਾ ਰਾਮ ਗੋਪਾਲ ਭੰਡਾਰੀ, ਤੁਹਾਡੇ ਕੀ ਲੱਗਦੇ ਆ ਜੀ?
ਭੂਆ ਦਾ ਮੁੰਡਾ, ਬ੍ਰਦਰ।
ਭੂਆ ਦਾ ਮੁੰਡਾ ਸੀ। ਕਹਿੰਦੇ ਉਹਨੇ ਜਿਹੜਾ ਵਾ ਸਾਰੇ ਡਾਕੂਮੈਂਟ ਕਰਵਾ ਕੇ ਸਾਈਨ ਤੇ ਇਹਨਾਂ ਦੀ ਜਿਹੜੀ ਹੱਕ ਵਾ ਉਹ ਖੋਹ ਲਿਆ। ਇਹ ਜਿਹੜੀ ਸਾਡੀ ਭੈਣ ਵਾ, ਇਹ ਜਿਹੜੀ ਆ ਦੋ ਐਫ ਡੀ ਅਸੀਂ ਕੋਆਪਰੇਟਿਵ ਬੈਂਕ 'ਚ ਸਰੋਜ ਰਾਣੀ ਉਹ 'ਚ ਨੋਮੀਨੇਸ਼ਨ ਸੀ ਤੇ ਚੌਂਤੀ ਲੱਖ। ਅੱਗੇ ਆਓ ਜੀ, ਕਿੰਨੇ ਜਿਹੜਾ ਉਹ ਕਰਵਾਇਆ ਜੀ ਨੋਮੀਨੇਸ਼ਨ ਖਤਮ?
ਇਹ ਬਬਲੂ ਨੇ, ਰਾਮ ਕੁਮਾਰ ਭੰਡਾਰੀ ਨੇ, ਰਾਮ ਕੁਮਾਰ ਭੰਡਾਰੀ ਨੇ ਨਾਲ ਲੱਖਾ।
ਸਾਹਮਣੇ ਦੱਸੋ ਜੀ, ਕੀ ਨਾਮ ਆ? ਰਾਮ ਕੁਮਾਰ ਭੰਡਾਰੀ ਤੇ ਲੱਖੇ ਨੇ ਕਹਿੰਦੇ ਇਹਨਾਂ ਦੀ ਨੋਮੀਨੇਸ਼ਨ ਜਿਹੜੀ ਐਫਡੀਆਂ ਵਿੱਚੋਂ ਹੀ ਕੋਆਪਰੇਟਿਵ ਬੈਂਕ ਚੋਂ ਖਤਮ ਕਰਾਤੀ। ਇਹ ਸਾਜ਼ਿਸ਼ ਵਾ। ਇਹ ਕਹਿੰਦੇ ਰਾਮ ਕੁਮਾਰ ਭੰਡਾਰੀ ਨੇ ਦੱਸਿਆ ਉਹੀ ਬੰਦਾ ਵਾ ਜਿਹੜਾ ਪਿਛਲੇ ਦਿਨੀ ਇੱਕ ਬੜਾ ਤਗੜਾ ਫਰੋਡ ਹੋਇਆ ਸੀਗਾ ਇੱਕ ਮਾਤਾ ਦੇ ਨਾਲ ਕਰੋੜ ਡੇਢ ਕਰੋੜ ਰੁਪਏ ਦਾ, ਜਿਹਦੇ ਵਿੱਚ ਇੱਕ ਮੁੰਡਾ ਜਿਹੜਾ ਕੋਈ ਕਪਿਲ ਸੀਗਾ, ਕੋਈ ਗਰੋਵਰ, ਉਹ ਨਾਮਜ਼ਦ ਸੀਗਾ। ਉਹਦੇ ਨਾਲ ਇੱਕ ਬੈਂਕ ਵਾਲਾ ਹੀ ਮੈਨੇਜਰ, ਉਹੀ ਰਾਮ ਗੋਪਾਲ ਭੰਡਾਰੀ ਆ ਇਹਨਾਂ ਦੇ ਕਹਿਣ ਮੁਤਾਬਕ, ਜਿੰਨੇ ਉਦੋਂ ਘਪਲਾ ਕੀਤਾ ਸੀ ਤੇ ਅੱਜ ਇਹਨਾਂ ਨਾਲ ਵੀ ਗਰੀਬ ਨਾਲ ਜਿਹੜਾ ਧੱਕਾ ਕਹਿੰਦੇ ਉਹੀ ਬੰਦਾ ਕਰ ਰਿਹਾ ਵਾ।
ਜੇ ਗੱਲ ਕਰੀਏ ਜਿਹੜੇ ਕਿ ਇੱਦਾਂ ਦੇ ਜਿਹੜੇ ਬੰਦੇ ਪਹਿਲਾਂ ਵੀ ਉਹ ਬੰਦੇ ਰਾਮਗੋਪਾਲ ਦੀ ਜਿਹੜੀ ਗੱਲ ਆਉਂਦੀ ਹੈ ਕਿ ਪਹਿਲਾਂ ਵੀ ਠੱਗੀ ਠੋਰੀ ਕੀਤੀ ਹੈ, ਤਾਂ ਹੁਣ ਵੀ ਇੱਕ ਤਰ੍ਹਾਂ ਆਪਣੇ ਪਰਿਵਾਰ ਦੇ ਨਾਲ ਵੀ ਠੱਗੀ ਠੋਰੀ ਕਰਕੇ ਕਿਸੇ ਦਾ ਹੱਕ ਖੋਹ ਲਿਆ ਵਾ।
ਤੇ ਇੱਧਰ ਦੇ ਬੰਦੇ ਦੇ ਉੱਤੇ ਕੀ ਕਾਰਵਾਈ ਕੀ ਹੋਣੀ ਚਾਹੀਦੀ?
ਕਾਰਵਾਈ ਦੇਖੋ ਜੀ, ਮੈਨੂੰ ਲੱਗਦਾ ਪੁਲਿਸ ਵੀ ਸੁੱਤੀ ਪਈ ਆ। ਹੁਣ ਜਦੋਂ ਅਸੀਂ ਅੱਜ ਆ ਐਕਟੀਵਿਟੀ ਕੀਤੀ ਆ, ਨੇ ਆਵਾਜ਼ ਚੱਕੀ ਆ, ਹੁਣ ਉਹਨਾਂ ਦੇ ਤੱਲੋ ਮੱਛੀ ਹੋਈ ਨਾ ਭਾਜੜਾਂ ਪੈ ਜਾਣੀਆਂ। ਉਲਟਾ ਇਹਨਾਂ ਵਿਚਾਰਿਆਂ ਨੂੰ, ਗਰੀਬ ਪਰਿਵਾਰ ਨੂੰ, ਇਹ ਸੰਜੀਵ ਵਿਚਾਰਾ ਨਾ ਕਿਸੇ ਨੂੰ ਕੋਈ ਗਲਤ ਕਵੇ, ਇਹ ਪਰਿਵਾਰ ਵਿਚਾਰਾ ਇੱਦਾਂ ਦਾ ਵਾ, ਸ਼ਾਂਤ ਰਹਿਣ ਵਾਲਾ ਮੁੰਡਾ ਘਰਾਂ ਜਾ ਕੇ ਫੜੀਆਂ ਦੇ ਕੱਪੜੇ ਵੇਚਦਾ। ਹੁਣ ਉਹਨਾਂ ਨੇ ਕੀ ਕਰਨਾ ਆਪਣੀ, ਕਿਉਂਕਿ ਉਹਨਾਂ ਨੇ ਦੋ ਨੰਬਰ ਤੇ ਪੈਸੇ ਕਮਾਏ ਆ, ਜਿਹੜੇ ਅਫਸਰ ਕੁਝ ਖਰੀਦ ਲੈਣੇ ਆ, ਜਿਹੜਾ ਬੰਦਾ ਬਾਰ-ਬਾਰ ਕਦੀ ਕਿਤੇ ਕਰੋੜ ਰੁਪਏ ਦੀ ਠੱਗੀ ਮਾਰਿਆ, ਹੁਣ ਇਹਨਾਂ ਰਿਸ਼ਤੇਦਾਰ ਹੋਣ ਦੇ ਨਾਤੇ ਵੀ ਕਰੋੜ ਡੇਢ ਕਰੋੜ ਦੀਆਂ ਐਫਡੀਆਂ ਕਿਤੇ ਉੱਚੇ ਵੀ ਠੱਗੀ ਮਾਰ ਲਈ। ਫਿਰ ਅਫਸਰਾਂ ਦੀ ਇਹ ਮਤਲਬ ਕਿਸੇ ਨਾ ਕਿਸੇ ਕਿਤੇ ਸ਼ਹਿ ਵਾ ਜਿਹੜਾ ਉਹ ਬੰਦੇ ਦੇ ਹੌਸਲੇ ਬੁਲੰਦ ਹੋਏ ਪਏ ਆ, ਠੱਗੀਆਂ ਤੇ ਠੱਗੀਆਂ ਮਾਰੀ ਜਾਂਦਾ। ਜਿਹੜਾ ਗਰੀਬ ਪਰਿਵਾਰ ਆ ਉਹਨੂੰ ਤੇ ਰੋਟੀ ਨਹੀਂ ਮਿਲ ਰਹੀ, ਤੇ ਜਿਹੜੇ ਇੱਦਾਂ ਦੇ ਲੋਕ ਆ ਮੈਨੇਜਰ ਲੈਵਲ ਦੇ, ਤੇ ਇਹ ਜਿਹੜੇ ਆ ਠੱਗੀਆਂ ਮਾਰ ਮਾਰ ਕੇ ਇਹਨਾਂ ਦੋ ਨੰਬਰ ਦਾ ਪੈਸਾ ਕਮਾ ਰਹੇ ਆ।
ਕਿਹੜੇ ਬੈਂਕ 'ਚ ਉਹ ਕੰਮ ਕਰਦਾ ਰਾਮ ਕੋ?
ਕਿਹੜੇ ਬੈਂਕ 'ਚ ਲੱਗਾ ਜੀ ਪਹਿਲੋਂ?
ਪਹਿਲਾਂ H D F C ਦਾ ਬੈਂਕ ਸੀਗਾ,
ਪਹਿਲੋਂ H D F C bank 'ਚ ਹੀ ਕਹਿੰਦੇ ਜੀ,
ਹੁਣ ਪਤਾ ਨਹੀਂ।
ਹੁਣ ਵੀ ਜਲੰਧਰ 'ਚ ਕਿਸੇ ਬੈਂਕ 'ਚ ਮੈਨੇਜਰ ਆ, ਰਾਮ ਗੋਪਾਲ ਭੰਡਾਰੀ ਹੈ ਜੀ। ਸੋ ਇਹਨਾਂ ਨੂੰ ਇਨਸਾਫ ਮਿਲਣਾ, ਜੇ ਨਾ ਮਿਲਿਆ ਆਉਣ ਵਾਲੇ ਦਿਨਾਂ ਦੇ ਵਿੱਚ ਐਸ ਐਸ ਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਬੈਠਾਂਗੇ, ਕਿਉਂਕਿ ਇਲੈਕਸ਼ਨਾਂ ਦਾ ਸਮਾਂ ਵਾ, ਫਿਰ ਅਸੀਂ ਇਹ ਨਹੀਂ ਦੇਖਣਾ, ਫਿਰ ਤਾਂ ਇਹ ਛੋਟੇ ਵੀਰ ਨੂੰ ਇਨਸਾਫ ਦਿਵਾਉਣਾ। ਜਿੱਦਾਂ ਸਾਰੇ ਮੁਹੱਲੇ ਵਾਲੇ ਮੈਨੂੰ ਕਹਿਣਗੇ, ਮੈਂ ਤੇ ਇਹਨਾਂ ਦੀ ਆਵਾਜ਼ ਬੁਲੰਦ ਕਰੂੰਗਾ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ।
ਯਸ਼ਪਾਲ,
ਕਿਹੜਾ ਮਹੱਲਾ ਵਾ?
ਕੇਸਰੀ ਬਾਗ।
ਕਿੰਨੇ ਟਾਈਮ ਤੋਂ ਜਿਹੜੇ ਕਿ ਤੁਸੀਂ ਜਿਹੜੇ ਕਿ ਸੱਤ ਪ੍ਰਕਾਸ਼ ਨੂੰ ਜਾਣਦੇ ਆ, ਤਾਂ ਕਿਸ ਤਰੀਕੇ ਨਾਲ ਮਤਲਬ ਕਿ ਇਹਦੇ ਦੁਆਰਾ ਬੱਚਾ ਜਿਹੜਾ ਕਿ ਅਡੋਪਟ ਕੀਤਾ ਤੁਸੀਂ ਐਜ ਇੱਕ ਮਹੱਲਾ ਵਾਸੀ ਹੋ?
ਇਹ ਅਸੀਂ ਇਹਨਾਂ ਨੂੰ ਅਸੀਂ ਪੈਂਤੀ ਸਾਲ ਤੋਂ ਇੱਥੇ ਰਹਿ ਰਹੇ ਹਾਂ ਜੀ, ਅਤੇ ਅਸੀਂ ਤਾਂ ਛੋਟੇ ਹੁੰਦਿਆਂ ਨੂੰ ਦੇਖਦੇ ਪਏ ਇਹਨੂੰ, ਅਡਾਪਟ ਕੀਤਾ ਦਾ ਇਹਨੂੰ। ਇਹਦੀ ਭੈਣ ਇੱਕ ਹੁੰਦੀ, ਦੋ ਭੈਣਾਂ ਹੁੰਦੀਆਂ ਸਨ ਇਹਦੀ ਇਹਦੀ ਅਤੇ ਬਾਅਦ 'ਚ ਇਹਨਾਂ ਦਾ ਬੜੀ ਇਹਨੇ ਸੇਵਾ ਕੀਤੀ ਜੀ, ਪਰ ਇਹਨੂੰ ਕੋਈ ਪੱਲੇ ਨਹੀਂ ਪਾਉਂਦਾ ਰਿਹਾ ਹੈਗਾ ਜੀ।
ਹੁਣ ਜਿਹੜਾ ਕਿ ਕਹਿ ਲਓ ਕਿ ਇਹਨਾਂ ਦਾ ਭਾਂਜਾ ਵਾ, ਜਿਹੜਾ ਕਿ ਹੁਣ ਇਹਨਾਂ ਨੇ ਠੱਗੀ ਇਹਨਾਂ ਦਾ ਹੱਕ ਵੀ ਖੋਹ ਰਿਹਾ ਵਾ, ਤਾਂ ਉਹਨੂੰ ਲੈ ਕੇ ਮਹੱਲੇ ਵਾਲੇ ਵੀ ਇਕੱਠੇ ਹੋਏ ਆ, ਤਾਂ ਪ੍ਰਸ਼ਾਸਨ ਨੂੰ ਕੀ ਮੰਗ ਕੀ ਕਰਦੇ?
ਹੂੰ ਹਾਂਜੀ। ਇਹ ਇਨਸਾਫ ਦਵਾਇਆ ਜਾਵੇ ਵਿਚਾਰੇ ਨੂੰ, ਭਲਾ ਲੋਕ ਹੈਗਾ, ਇਹਨੂੰ ਇਨਸਾਫ ਦਵਾਇਆ ਜਾਵੇ। ਮਿਹਨਤ ਮਜ਼ਦੂਰੀ ਕਰਦਾ ਵੇ, ਹੈਂ, ਰੋ ਰੋ ਕੇ ਵਿਚਾਰੇ ਦੀ ਅੱਖਾਂ ਜਿਹੜੀਆਂ ਹੈਗੀਆਂ ਦੇਖੋ।
ਤੁਹਾਨੂੰ ਲੱਗਦਾ ਜਿਹੜਾ ਕਿ ਇਹ ਰਾਮ ਪ੍ਰਕਾਸ਼ ਹੈਗਾ ਵਾ ਕਿ ਜਿੱਦਾਂ ਕਿ ਇਹਨਾਂ ਤੋਂ ਠੱਗੀਆਂ ਕਰਦਾ ਵਾ ਪਹਿਲਾਂ ਵੀ, ਇਹ ਉਹਨਾਂ ਦੇ ਉੱਤੇ ਵੀ ਕੋਈ ਕਾਰਵਾਈ ਹੋਣੀ ਚਾਹੀਦੀ?
ਬਿਲਕੁਲ ਹੋਣੀ ਚਾਹੀਦੀ ਜੀ, ਜਿਹੜੇ ਠੱਗੀਆਂ ਕਰਦਾ ਹੋਣੀ ਚਾਹੀਦੀ ਕਾਰਵਾਈ। ਪਹਿਲਾਂ ਵੀ ਉੱਥੇ ਫਰਾਡ ਕੀਤਾ ਉਹਨਾਂ ਨੇ।
ਕਿਹਦੇ ਨਾਲ?
ਕੋਈ ਮਾਤਾ ਹੈਗੀ ਸੀ ਕੋਈ, ਉਹਦੇ ਨਾਲ ਕੀਤਾ ਕਰੋੜ ਰੁਪਏ ਦਾ, ਉੱਥੇ ਡਰਾਈਵਰੀ ਕਰਦਾ ਸੀ ਮੁੰਡਾ ਉਹਨਾਂ ਦੀ, ਉੱਥੇ ਕੀਤਾ ਸੀ ਫਰਾਡ ਜਿਹਾ।
ਜੀ। ਜੀ ਜੀ। ਇਹ ਕਿੰਨੇ ਕੀਤਾ ਸੀ?
ਕਹਿਣਾ ਕਿ ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜਾ ਕਿ ਇਹਦਾ ਇੱਕ ਧੰਦਾ ਹੀ ਰਾਮ ਪ੍ਰਕਾਸ਼ ਦਾ ਕਿਤੇ ਨਾ ਕਿਤੇ ਠੱਗੀ, ਬਜ਼ੁਰਗਾਂ ਨਾਲ ਠੱਗੀ ਮਾਰਨਾ ਵਾ, ਤਾਂ ਇੱਧਰ ਬੰਦੇ ਦੇ ਉੱਤੇ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਹੋਣੀ ਚਾਹੀਦੀ ਹੈ?
ਠੱਗੀ ਠੱਗੀ ਮਾਰਨੀ। ਕਾਰਵਾਈ ਪੂਰੀ ਹੋਣੀ ਚਾਹੀਦੀ, ਸਖਤ ਕਾਰਵਾਈ ਹੋਣੀ ਚਾਹੀਦੀ ਜਿਹੜੀ ਹੋਵੇ।
ਕੀ ਨਾਮ ਹੈ ਜੀ ਆਪਣਾ?
ਯਸ਼ਪਾਲ,
ਹਾਂਜੀ, ਕਿਹੜਾ ਮਹੱਲਾ ਵਾ?
ਇੱਕ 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 ਦੁਬਾਰਾ ਦੁਬਾਰਾ ਇੱਕ ਮਿੰਟ, ਦੁਬਾਰਾ ਤੋਂ ਇੱਕ।
ਕੇਸਰੀ ਬਾਗ ਜੀ।
ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਰਿਪੋਰਟ।